ਹਾਂਜੀ, ਇੱਕ ਡੈਡ ਬੋਡੀਆਂ ਲੈ ਕੇ ਆਏ ਹੋ, ਕੀ ਇਹ ਸਾਰਾ ਹਾਦਸਾ, ਦਿਓ ਜਾਣਕਾਰੀ।
ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਨੂੰ ਐਸਐਚਓ ਗੁਰਮੇਲ ਸਿੰਘ ਦੀ ਕਾਲ ਆਈ ਸੀ ਬੱਧਨੀ ਥਾਣੇ ਤੋਂ। ਇਹ ਬੌਡਿਆਂ ਦੇ ਪੈਟਰੋਲ ਪੰਪ ਦੇ ਸਾਹਮਣੇ ਐਕਸੀਡੈਂਟ ਹੋਇਆ। ਉੱਥੇ ਮਤਲਬ ਜਾਣੀ ਦੀ ਜਿਹੜਾ ਐਕਸੀਡੈਂਟ ਹੋਇਆ ਤੇ ਤਿੰਨ ਨੌਜਵਾਨਾਂ ਦੀ ਮੌਤ ਹੋਈ ਆ।
ਮੌਕੇ ਤੇ ਜਾ ਕੇ ਕੀ ਦੇਖਿਆ ਜੀ?
ਮੌਕੇ ਤੇ ਜਾ ਕੇ ਦੇਖਿਆ ਜੀ, ਇਹ ਗੱਡੀ ਦੇ ਵਿੱਚ ਸੀਗੇ, ਗੱਡੀ ਥੱਲੇ ਪਲਟੀ ਹੋਈ ਸੀਗੀ। ਗੱਡੀ ਮਤਲਬ ਪਬਲਿਕ ਨੇ ਸਿੱਧੀ ਕੀਤੀ, ਉੱਥੇ ਸਿੱਧੀ ਕਰਕੇ ਇਹਨਾਂ ਨੂੰ ਬਾਹਰ ਕੱਢਿਆ। ਕੱਢ ਕੇ ਅਸੀਂ ਜਦੋਂ ਜਾ ਕੇ ਦੇਖਿਆ ਤੇ ਮਤਲਬ ਉੱਥੇ ਤਿੰਨੇ ਮ੍ਰਿਤਕ ਸੀਗੇ। ਪੁਲਿਸ ਵੀ ਪਹੁੰਚੀ ਹੋਈ ਸੀ। ਅਸੀਂ ਇਹਨਾਂ ਨੂੰ ਤਿੰਨਾਂ ਨੂੰ ਇੱਥੇ ਡੈੱਡ ਬੋਡੀ ਲੈ ਕੇ ਮੋਰਚਰੀ ਦੇ ਵਿੱਚ ਸਾਡੀ ਟੀਮ ਆਈ ਹੈ।
ਇਹ ਮੌਕੇ ਤੇ ਕੋਈ ਵਾਰਸਾਂ ਦਾ ਪਤਾ ਲੱਗਿਆ ਜੀ ਕਿੱਥੋਂ?
ਇਹ ਦੋ ਮੁੰਡੇ ਰਣੀਏ ਦੇ ਆ ਜੀ, ਮਤਲਬ ਪਤਾ ਲੱਗਿਆ, ਹਲੇ ਤੀਜੇ ਦਾ ਨਹੀਂ ਪਤਾ ਲੱਗ ਸਕਿਆ।
ਤੇ ਉਦੋਂ ਬਾਅਦ 'ਚ ਕੀ ਸੇਵਾ ਨਿਭਾਈ?
ਅਸੀਂ ਇਹਨਾਂ ਨੂੰ ਇੱਥੇ ਲਿਆਈ, ਸਾਡੀ ਟੀਮ ਇੱਥੇ ਹਸਪੀਟਲ ਦੇ ਵਿੱਚ ਮੋਰਚਰੀ ਦੇ ਵਿੱਚ ਰੱਖਿਆ। ਵਾਰਸ ਇਹਨਾਂ ਦੇ ਮਗਰ ਆਉਂਦੇ ਆ। ਇੱਕ ਦਾ ਹਲੇ ਪਤਾ ਨਹੀਂ ਲੱਗ ਸਕਿਆ, ਦੇਖੋ ਉਹਦਾ ਪਤਾ ਲੱਗ ਜਾਊਗਾ।
ਇੱਕੋ ਗੱਡੀ ਵਿੱਚ ਸਵਾਰ ਸੀ ਜੀ?
ਇਹ ਤਿੰਨੇ ਜਣੇ ਇੱਕੋ ਗੱਡੀ ਦੇ ਵਿੱਚ ਸਵਾਰ ਸੀਗੇ। ਇਹ ਕਰੀਬ ਢਾਈ ਵਜੇ ਤੱਕ ਉੱਥੇ ਪੈਟਰੋਲ ਪੰਪ ਵਾਲੇ ਦੱਸਦੇ ਵੀ ਹਾਦਸਾ।
ਤੇ ਉਮਰ ਜੇ ਗ- ਗੱਲ ਕਰੀਏ ਤਰਾਜ ਕਿੰਨੀ ਕੁ ਲੱਗ ਰਹੀ ਤਿੰਨਾਂ ਦੀ?
ਉਮਰ ਤਕਰੀਬਨ ਤਿੰਨਾਂ ਦੀ ਨੌਜਵਾਨੀ ਆ ਮੁੰਡੇ, ਕੋਈ ਪੱਚੀ ਦਾ ਹੋਊਗਾ, ਕੋਈ ਤੀਹ ਦਾ ਹੋਊਗਾ, ਬਸ ਇੰਨੀ ਕੁ ਦੇ ਕਰੀਬ ਹੈ।
ਤਿੰਨਾਂ ਦੀ ਡੈਥ ਹੋ ਚੁੱਕੀ ਹੈ ਜੀ?
ਤਿੰਨਾਂ ਦੀ ਡੈਥ ਹੋ ਚੁੱਕੀ ਹੈ ਜੀ।
ਸਰ, ਇੱਕ ਹਾਦਸਾ ਵਾਪਰਿਆ, ਸਵਿਫਟ ਗੱਡੀ ਦੇ ਵਿੱਚ ਤਿੰਨ ਨੌਜਵਾਨ ਸਵਾਰ ਸੀ, ਜਿਨ੍ਹਾਂ ਦੀ ਕਹਿੰਦੇ ਮੌਕੇ ਤੇ ਮੌਤ ਹੋ ਗਈ। ਕੀ ਕਾਰਨ ਬਣਿਆ, ਦੱਸੋ ਤੁਸੀਂ ਮੌਕੇ ਤੇ।
ਅਸੀਂ ਇੱਥੇ ਮੌਕੇ ਤੇ ਖੜੇ ਹਾਂ ਜੀ। ਬੌਡੇ ਪੈਟਰੋਲ ਪੰਪ ਦੇ ਬਿਲਕੁਲ ਸਾਹਮਣੇ ਦਾ ਇਹ ਘਟਨਾ ਸਥਾਨ ਹੈ। ਬੱਧਨੀ ਕਲਾਂ ਸਾਈਡ ਤੋਂ ਗੱਡੀ ਆ ਰਹੀ ਸੀ, ਬਰਨਾਲਾ ਸਾਈਡ ਨੂੰ ਜਾ ਰਹੀ ਸੀ। ਪਿੱਛੋਂ ਸੜਕ ਤੇ ਸਕਿੱਡ ਮਾਰਕ ਕਾਫੀ ਦਿਸ ਰਹੇ ਆ, ਜਿੱਥੋਂ ਲੱਗਦਾ ਇਹ ਗੱਡੀ ਕਾਫੀ ਸਪੀਡ ਦੇ ਵਿੱਚ ਸੀਗੀ ਤੇ ਗੱਡੀ ਲੈਫਟ ਹੈਂਡ ਸਾਈਡ ਜਿਹੜੀ ਆ ਉਹ ਖਤਾਨਾਂ ਦੇ ਵਿੱਚ ਪਲਟ ਗਈ। ਪਲਟਣ ਕਾਰਨ ਇਹ ਹਾਦਸਾ ਵਾਪਰਿਆ। ਇਹਦੇ ਵਿੱਚ ਤਿੰਨ ਜਣਿਆਂ ਦੀ ਮੌਤ ਹੋ ਗਈ ਹੈ।
ਕਿੱਥੋਂ ਦੇ ਰਹਿਣ ਵਾਲੇ ਸੀਗੇ ਜੀ?
ਦੋ ਰਣੀਏ ਪਿੰਡ ਦੇ ਰਹਿਣ ਵਾਲੇ ਸੀਗੇ ਜੀ। ਤੀਜੇ ਬੰਦੇ ਦੀ ਅਜੇ ਤੱਕ ਫਿਲਹਾਲ ਸ਼ਨਾਖਤ ਨਹੀਂ ਹੋਈ, ਉਹਦੀ ਅਸੀਂ ਕੋਸ਼ਿਸ਼ ਕਰ ਰਹੇ ਹਾਂ ਸ਼ਨਾਖਤ ਕਰਨ ਦੀ।
ਕਿੱਧਰੋਂ ਕਿੱਧਰ ਨੂੰ ਜਾ ਰਹੇ ਸੀਗੇ ਜੀ?
ਇਹ ਬੱਧਨੀ ਕਲਾਂ ਸਾਈਡ ਤੋਂ ਆ ਰਹੇ ਸੀ, ਅੱਗੇ ਇੱਧਰ ਨੂੰ ਬਰਨਾਲਾ ਸਾਈਡ ਨੂੰ ਜਾ ਰਹੀ ਸੀ ਗੱਡੀ।
ਕਿੰਨੇ ਕੁ ਵਜੇ ਦਾ ਹਾਦਸਾ ਜੀ ਇਹ?
ਇਹ ਸਵੇਰੇ ਕੋਈ ਢਾਈ ਤੇ ਤਿੰਨ ਵਜੇ ਦੇ ਕਰੀਬ ਸਾਹਮਣੇ ਪੈਟਰੋਲ ਪੰਪ ਤੇ ਜਿਹੜਾ ਵਾਚਮੈਨ ਆ, ਉਹਨੇ ਦੱਸਿਆ ਵੀ ਢਾਈ ਤੇ ਤਿੰਨ ਦੇ ਕਰੀਬ ਕਾਫੀ ਖੜਕਾ ਹੋਇਆ ਸੀਗਾ। ਉਦੋਂ ਉਹਨਾਂ ਨੇ ਉੱਠ ਕੇ ਦੇਖਣ ਦੀ ਕੋਸ਼ਿਸ਼ ਕੀਤੀ, ਪਰ ਕੋਈ ਹਨੇਰਾ ਕਰਕੇ ਪਤਾ ਨਹੀਂ ਲੱਗਿਆ ਤੇ ਸਵੇਰੇ ਜਦੋਂ ਦਿਨ ਚੜ੍ਹਿਆ ਫਿਰ ਪਤਾ ਲੱਗਿਆ ਵੀ ਗੱਡੀ ਪਲਟੀ ਪਈ ਹੈ।
ਹੁਣ ਤੁਹਾਡੇ ਵੱਲੋਂ ਫਰਦਰ ਕੀ ਕਾਰਵਾਈ ਕੀਤੀ ਹੈ?
ਅਸੀਂ ਉਹਦੇ ਵਾਰਸ ਆ ਗਏ ਆ ਜੀ, ਉਹਦੇ ਮੁਤਾਬਕ ਉਹਨਾਂ ਦਾ ਬਿਆਨ ਲਿਖ ਕੇ ਅਗਲੀ ਜਿਹੜੀ ਬਣਦੀ ਕਾਰਵਾਈ ਕਰਾਂਗੇ।